ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। 2 ਦਿਨ ਹੋ ਗਏ, ਬਹੁਤ ਸੋਹਣੀ ਧੁੱਪ ਨਿਕਲਦੀ ਹੈ, ਸਵੇਰੇ ਨਿਕਲ ਆਉਂਦੀ ਹੈ। ਅੱਜ 7:30 ਵਜੇ ਨਾਲ ਧੁੱਪ ਨਿਕਲੀ ਸੀ ਕੱਲ੍ਹ ਵੀ। ਤੇ ਅੱਜ ਹੈਗੇ ਨੇ ਸਾਡੇ ਪਿੰਡ 'ਚ ਕਿਸੇ ਦੇ ਅਖੰਡ ਪਾਠ ਸਾਹਿਬ ਜੀ ਤੇ ਮੱਧ ਦਾ ਭੋਗ ਪੈ ਰਿਹਾ ਹੈਗਾ, ਮੱਧ ਦੀ ਅਰਦਾਸ ਹੋਊਗੀ ਹੁਣ। ਤੇ ਹੁਣ ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ, ਹਜੇ ਮੱਝਾਂ ਅੰਦਰ ਹੀ ਖੜੀਆਂ ਨੇਗੀਆਂ। ਊਂ ਧੁੱਪ ਹੈਗੀ, ਊਂ ਠੰਡ ਹੈ, ਹੱਥ ਟੁੱਟਣ ਵਾਲੇ ਹੋਏ ਪਏ ਨੇ, ਕੰਮ ਕਰਦੇ ਨੇ, ਠਰੇ ਪਏ ਨੇਗੇ, ਊਂ ਠੰਡ ਕਾਫੀ ਹੈਗੀ। ਤੇ ਮੈਂ ਇੱਧਰ ਪਾਣੀ ਧਰਿਆ ਸੀਗਾ ਭਾਂਡਿਆਂ ਨੂੰ, ਲਿਆਈ ਸੀ ਉਧਰੋਂ, ਤੇ ਗੁਰਮਨ ਨਹਾ ਲਈ ਹੈਗੀ। ਪਰ ਅੱਜ ਹੈਗੀ ਹੈ ਦਸਵੀਂ, ਵਾਹਿਗੁਰੂ ਨਾ ਇਹ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਤੇ ਦਸਵੀਂ ਤੇ ਵੀ ਜਾਵਾਂਗੇ, ਕਿਉਂਕਿ ਜਦੋਂ ਸਾਨੂੰ ਕੋਈ ਮੱਝ ਸੂਈ ਹੋਵੇ ਜਾਂ ਹਨਾ ਕੋਈ ਕਾਰਜ ਵਿਹਾਰ ਕਰਿਆ ਹੋਵੇ, ਸਾਨੂੰ ਦਸਵੀਂ ਤੇ ਜਾਣਾ ਪੈਂਦਾ। ਤੇ ਆਪਾਂ ਨੇ ਗੱਡੀ ਲੈਤੀ ਹੈਗੀ ਤੇ ਆਪਾਂ ਗੱਡੀ ਦੀ ਸੁੱਖ ਦੇ ਕੇ ਆਵਾਂਗੇ, ਡੱਬਾ ਚੜ੍ਹਾ ਕੇ ਆਵਾਂਗੇ ਦਸਵੀਂ ਤੇ। ਗੁਰਦੁਆਰਾ ਸਾਹਿਬ ਹੀ ਹੈ ਜੀ ਉੱਥੇ, ਕੋਈ ਹਨਾ ਸ਼ਕਤੀ ਵਾਲੀ ਜਗ੍ਹਾ ਗੁਰਦੁਆਰਾ ਸਾਹਿਬ ਆ, ਬਹੁਤ ਵਧੀਆ, ਤੁਸੀਂ ਬਹੁਤ ਵਾਰੀ ਦੇਖਿਆ ਹੋਊਗਾ। ਤੇ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਪਹਿਲੀ ਵਾਰ ਮੱਥਾ ਟਿਕਾ ਕੇ ਲਿਆਵਾਂਗੇ ਗੱਡੀ ਦਾ। ਵਾਹਿਗੁਰੂ ਸੁੱਖ ਰੱਖੇ। ਨਾ ਆਪਣੀ ਮੱਝ ਹੱਲ ਗਈ ਸੀ ਵੀ ਚੱਲ ਨਾ ਦੁੱਧ ਲੰਗਰ ਚ ਪਾ ਆਵਾਂਗੇ। ਹੁਣ ਲੰਗਰਾਂ 'ਚ ਤਾਂ ਦੁੱਧ ਹਰ ਰੋਜ਼ ਹੀ ਪਈ ਜਾਂਦਾ। ਅੱਜ ਅਖੰਡ ਪਾਠ ਸਾਹਿਬ ਵਾਲਿਆਂ ਦੇ ਵੀ ਦੁੱਧ ਗਿਆ ਹੈਗਾ, ਕਿਉਂਕਿ ਗੁਰਦੁਆਰਾ ਸਾਹਿਬ ਵੀ ਗਿਆ ਸੀ ਅਖੰਡ ਪਾਠ 'ਚ ਦੁੱਧ। ਰੋਜ਼ ਅਖੰਡ ਪਾਠ ਸਾਹਿਬ ਪਾਠ ਜੀ ਭੋਗ 'ਚ ਨੇ, ਲੰਗਰਾਂ 'ਚ ਜੋ ਵੀ ਸਰਦਾ ਜਿੰਨਾ ਕੁ ਦੁੱਧ ਆਪਾਂ ਪਾ ਕੇ ਆਉਣੇ ਆਂਗੇ। ਤੇ ਹੁਣ ਫਿਰ ਆਮਣੀ ਕੇ 3 ਦਿਨ ਜਾਊਗਾ ਲੰਗਰ 'ਚ ਹੀ ਦੁੱਧ ਅਖੰਡ ਪਾਠ ਸਾਹਿਬ ਜੀ ਨੇ, ਤੇ ਉੱਥੇ ਵੀ ਜਾਇਆ ਕਰੂ ਦੁੱਧ। ਤੇ ਲੰਗਰਾਂ 'ਚ ਦੁੱਧ ਪੈਂਦਾ ਜਿੰਨਾ ਹਨਾ ਪੁੰਨਦਾਨ ਨਿਕਲਦਾ, ਚਲੋ ਵਧੀਆ ਹੀ ਆ। ਕੋਈ ਹਨਾ ਇਹਦਾ ਹੋਈ ਨਹੀਂ ਹੁੰਦਾ, ਅਗਲਾ ਮੁੱਲ ਵੀ ਲੈ ਸਕਦਾ ਦੁੱਧ। ਜਿਹੜੀ ਇਹ ਪਿੰਡ ਦੇ ਸਾਂਝ ਹੁੰਦੀ ਆ, ਭੈਣ ਭਰਾਵਾਂ ਦੀ ਮਦਦ ਹੁੰਦੀ ਆ ਹਨਾ। ਤੇ ਬਹੁਤ 2-2 ਕਿੱਲੋ ਨਾਲ ਹੀ ਦੁੱਧ, ਘੱਟੋ ਘੱਟ ਇੱਕ ਘਰ 2 ਕਿੱਲੋ ਦੁੱਧ ਫੜਾ ਕੇ ਆਉਂਦਾ, 2-2 ਕਿੱਲੋ ਨਾਲ ਹੀ ਦੇਖ ਲਓ ਤੇ ਕਿੰਨਾ ਹੋ ਜਾਂਦਾ ਹੈਗਾ। ਇੰਨੇ ਨਾਲ ਅਗਲੇ ਨੂੰ ਮਦਦ ਹੋ ਜਾਂਦੀ ਹੈਗੀ। ਕੀ ਕੀ ਚੀਜ਼ ਅਗਲਾ ਮੁੱਲ ਦੀ ਲਈ ਜਾਊ ਹੁਣ, ਬਹੁਤ ਔਖਾ ਹੈ ਜੀ ਮਹਿੰਗਾਈ 'ਚ। ਭੈਣ ਭਾਈਆਂ ਦਾ ਚਲੋ ਡੰਗ ਲਹਿ ਜਾਂਦਾ ਹੈਗਾ। ਇਹ ਪਿੰਡਾਂ ਦੀ ਸਾਂਝ ਹੁੰਦੀ ਹੈ ਜੀ। ਚਲੋ ਜੀ, ਮੈਂ ਮਾਂਜਦੀ ਹਾਂ ਭਾਂਡੇ ਤੇ ਵੀ ਸਰਦਾਰ ਜੀ ਕਿਸੇ ਦੇ ਘਰੇ ਗਏ ਨੇ ਕੋਈ ਕੰਮ ਮਤਲਬ ਨਾਲ ਹਟਣਗੇ। ਲਓ ਜੀ, ਆਪਾਂ ਨੇ ਕੱਪੜੇ ਧੋਤੇ, ਓਹੋ, ਤਿਆਰ ਆਪਾਂ ਹੋ ਗਏ ਆਂ। ਆਪਾਂ ਜਾਣਾ ਲੌਂਗੋਵਾਲ ਦਸਵੀਂ ਤੇ। ਅੱਜ ਧੁੱਪ ਬਹੁਤ ਸੋਹਣੀ ਨਿਕਲੇ, ਮੈਂ ਤਾਂ ਵੀ ਹੱਥ ਲੜੀ ਜਾ ਕੇ ਵੀ ਧੋ।
ਕੱਲ੍ਹ ਵੀ ਬਹੁਤ ਸੋਹਣਾ ਦਿਨ ਲੱਗਿਆ ਸੀ, ਅੱਜ ਵੀ। ਸਰਦਾਰ ਜੀ ਗੱਡੀ ਸਾਫ਼ ਕਰ ਰਹੇ ਨੇਗੇ। ਬਸ ਜਾਂਦੇ ਆਂਗੇ ਆਪਾਂ, ਸਮਾਨ ਪਾਇਆ ਪਿਆ ਆਪਣਾ ਸਾਰਾ। ਇੱਕ ਦਿਨ ਪਾ ਕੇ ਚਾਰ ਦਿਨ ਕੱਪੜੇ ਸੁੱਕਦੇ ਸੀ, ਹੁਣ ਤਾਂ ਕੱਲ੍ਹ ਦੇ ਵਧੀਆ ਸੁੱਕ ਜਾਣੇ। ਕੱਲ੍ਹ ਵੀ ਸਾਰੇ ਧੋਤੀਆਂ ਤੇ ਬੈਡਾਂ ਬੂਡਾਂ ਦੀਆਂ ਚਾਦਰਾਂ, ਉਹ ਸੁੱਕ ਗਈਆਂ ਸੀਗੀਆਂ। ਤੇ ਅੱਜ ਵੀ ਸੁੱਕ ਜਾਣਗੇ। ਅੱਜ ਨੇ ਲੇਟ ਧੋਤੇ ਨੇ, 11 ਵਜੇ ਗਏ ਹੋਣਗੇ ਹੁਣ ਤਾਂ। ਤੇ ਬੇਸ਼ੱਕ ਹੋ ਗਿਆ ਹੋਵੇ ਟਾਈਮ। ਆ ਮੇਰੀ ਚੁੰਨੀ, ਆ ਸੂਟ ਨਾਲ ਨਾ ਚੁੰਨੀ ਦੇ ਧਾਗੇ ਬਾਹਰ ਨਿਕਲੇ ਨੇ, ਬੀਬੀ ਨੂੰ ਕਿਹਾ ਮੈਂ ਕਿਹਾ ਕੱਟ ਦੇ, ਪੀਕੋ ਕਰਾਉਣੀ ਪਊਗੀ। ਆ ਕੇ ਆ ਬਣਾਵਾਂਗੇ, ਕੁੜੀਆਂ ਨੂੰ ਪੀਕੋ ਕਰ ਦੇਣਗੀਆਂ।
ਲੈ ਭੈਣੇ, ਮੈਂ ਤਾਂ ਵਧੀਆ ਕੱਟਤੇ।
ਹੈਂ?
ਤੇਰੀ ਪੋਤੀ ਨੇ ਤਾਂ ਵਧੀਆ ਕੱਟਤੇ।
ਮੇਰੀ ਪੋਤੀ ਨਾਲ? ਪੋਤੀ ਤੇਰੀ ਆ, ਮੇਰੀ ਥੋੜੀ।
ਆਪਦੀ ਪੋਤੀ ਨੂੰ ਕਹਿੰਦੀ ਸੀ ਭੈਣੇ।
ਪੋਤੀ ਤੇਰੀ ਹੈ, ਪੋਤੀ ਮੇਰੀ ਨਹੀਂ ਬੀਬਾ, ਬੀਬਾ।
ਮੈਂ ਸਟਾਲ ਹੀ ਲੈ ਕੇ ਜਾਊਂਗੀ।
ਸਟਾਲ ਲੈ ਜੀਂ ਭੈਣੇ। ਥੋੜ੍ਹੀ ਬਹੁਤੀ ਆਪਾਂ ਸ਼ਾਪਿੰਗ ਕਰਾਂਗੇ, ਮੱਥਾ ਟੇਕਾਂਗੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ।
ਦੋਨੇ ਗੁਰਦੁਆਰੇ ਜਾਵਾਂਗੇ ਆਪਾਂ।
ਦੇਖੋ।
ਮਣੀ ਸਿੰਘ।
ਮਣੀ ਸਿੰਘ ਦੇ ਤਾਂ ਕਾਹਨੂੰ ਜਾਇਆ ਜਾਊ, ਫਿਰ ਆਪਣੀ ਸ਼ਾਪਿੰਗ ਰਹਿ ਜਾਊ, ਫਿਰ ਟਾਈਮ ਲੱਗੂ। ਕਦੇ ਬਾਹਰਲੇ ਗੁਰਦੁਆਰੇ ਜਾਣਾ। ਥੱਲੇ ਲੱਗ ਗਿਆ, ਪਾਣਾ ਲੱਗਿਆ ਤਾਂ ਨਹੀਂ?
ਹੂੰ।
ਦਸਵੀਂ ਤੇ ਤਿਆਰ ਹੋ ਗਏ ਆਂਗੇ, ਹੁਣ ਘਰੋਂ ਵਾਪਸ ਹੋ ਗਏ, ਚੱਲ ਪਏ। ਤੇ ਹੁਣ ਆਪਾਂ ਮੱਥਾ ਟੇਕਾਂਗੇ ਪਹਿਲਾਂ ਤਾਂ ਜਾ ਕੇ, ਤੇ ਫਿਰ ਆਪਾਂ ਬਾਜ਼ਾਰ ਚ ਆਵਾਂਗੇ। ਬਾਜ਼ਾਰ 'ਚ ਇੱਕ ਦੋ ਚੀਜ਼ਾਂ ਰਹਿੰਦੀਆਂ ਨੇਗੀਆਂ, ਉਹ ਲਵਾਂਗੇ। ਤੇ ਗੁਰਮਨ ਨੂੰ ਸੂਟ ਲੈਣਾਗਾ, ਇਹਨਾਂ ਦੇ ਸੂਟ ਨਹੀਂ ਪੂਰੇ ਹੁੰਦੇ। ਹੁਣ ਕਹਿੰਦੇ ਲੋਹੜੀ ਤੇ ਹੋਰ ਸੂਟ ਪਾਉਣਾ, ਸੂਟ ਦਵਾਇਓ। ਦੇਖਾਂਗੇ ਇਹਨੂੰ ਸੂਟ ਦੇਖਾਂਗੇ ਇੱਕ, ਇੱਕ ਗੁਰਾਦਰ ਦੀ ਕੋਈ ਖੇਡ ਦੇਖ ਲਾਂਗੇ। ਆਹ ਉਰੇ ਨਿੱਕੇ ਨਿੱਕੇ ਪਿੰਡ ਨੇ ਸਾਡੇ ਪਿੰਡ 'ਚ, ਤਕੀਪੁਰ, ਸਾਹੋਕੇ। ਸਾਹੋਕੇ ਤਾਂ ਅਗਲੀ ਸਾਈਡ ਰਹਿ ਗਿਆ ਹੈ ਨਾ। ਤਕੀਪੁਰ ਆ?
ਰਤੋਕੇ।
ਰਤੋਕੇ, ਤਕੀਪੁਰ, ਫਿਰ ਨਿੱਕੇ ਨਿੱਕੇ ਪਿੰਡ ਨੇ ਕਈ। ਮੈਨੂੰ ਇੱਥੇ ਆ ਪਿੰਡਾਂ 'ਚ ਇੱਕ ਝੋਲਾ ਪੈ ਜਾਂਦਾ ਹੈਗਾ। ਬਸ ਖਾਸਾ ਟਾਈਮ ਹੋ ਗਿਆ, 11:30 ਹੋ ਗਏ ਹੋਣਗੇ ਨਾ?
11:47।
11:45 ਹੋ ਗਏ ਫਿਰ ਤਾਂ। ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ ਤੁਹਾਨੂੰ, ਕਰਵਾਉਣੇ ਆ ਦਰਸ਼ਨ। ਤੁਸੀਂ ਵੀ ਕਰਿਓ, ਅਸੀਂ ਵੀ ਕਰਦੇ ਹਾਂ, ਮੱਥਾ ਟੇਕਦੇ ਹਾਂ।
ਆਪਾਂ ਨੇ ਮੱਥਾ ਟੇਕ ਲਿਆ, ਮਹਾਰਾਜ ਨੂੰ ਨਮਸਕਾਰ ਕਰ ਲਈ ਹੈ। ਵਾਹਿਗੁਰੂ ਸਭ ਨੂੰ ਹਨਾ ਤਰੱਕੀਆਂ ਦੇਵੇ, ਤੰਦਰੁਸਤੀ ਰੱਖੇ। ਵੱਡੀ ਗੱਲ ਤੰਦਰੁਸਤੀ ਦੀ ਹੈ। ਜਦੋਂ ਆਪਣਾ ਸਰੀਰ ਤੰਦਰੁਸਤ ਹੋਊ, ਸਾਰਾ ਕੁਝ ਆਪਾਂ ਨੂੰ ਆਪਦੇ ਆਪ ਮਿਲ ਜੂ, ਵਾਹਿਗੁਰੂ ਆਪਦੇ ਆਪ ਦੇ ਦੂ। ਤੇ ਆਪਾਂ ਸ਼ੁਕਰਾਨਾ ਕੀਤਾ ਵਾਹਿਗੁਰੂ ਜੀ ਦਾ, ਵਾਹਿਗੁਰੂ ਤੁਸੀਂ ਨੇ ਸਾਨੂੰ ਅੱਜ ਗੱਡੀ ਦੀ ਦਾਤ ਬਖਸ਼ੀ ਹੈ, ਸਾਨੂੰ ਹਨਾ ਇਸ ਤਰ੍ਹਾਂ ਹੀ ਸਿੱਖੀ ਦੀ ਦਾਤ ਬਖਸ਼ੀ, ਬੱਚਿਆਂ ਨੂੰ ਵਿੱਦਿਆ ਦੀ ਦਾਤ ਬਖਸ਼ੀ ਹਨਾ, ਤਿੰਨੇ ਟਾਈਮ ਦੀ ਆਪਾਂ ਨੂੰ ਰੋਟੀ ਬਖਸ਼ੇ ਵਾਹਿਗੁਰੂ। ਆਪਾਂ ਸ਼ੁਕਰਾਨਾ ਕਰਦੇ ਰਹੀਏ, ਤੰਦਰੁਸਤੀ ਦੀ ਮੰਗੀਏ ਆਪਾਂ ਹਨਾ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤਾਂ ਆਪਣਾ ਭਲਾ ਹੁੰਦਾ ਜੀ। ਜੇ ਆਪਾਂ ਸਾਰਿਆਂ ਦਾ ਭਲਾ ਸੋਚਾਂਗੇ ਤੇ ਜੇ ਆਪਾਂ ਮਨ 'ਚ ਮੈਲ ਰੱਖੀ ਜਾਵਾਂਗੇ, ਫਿਰ ਆਪਾਂ ਨੂੰ ਕੁਛ ਨਹੀਂ ਪਿਆ। ਫਿਰ ਵਾਹਿਗੁਰੂ ਵੀ ਆਪਣੇ ਤੇ ਰੁੱਸ ਜਾਣਾ ਆਪਣੇ ਨਾਲ ਵੀ ਤੁਸੀਂ ਤਾਂ ਆਪਦੀ ਆਪਦੀ ਸੁੱਖ ਮੰਗੀ ਜਾਂਦੇ ਹੋ ਹਨਾ, ਵੀ ਦੂਜਿਆਂ ਲਈ ਤੁਸੀਂ ਵਿਰੋਧ ਕਰਦੇ ਹੋ ਮਨ 'ਚ। ਕਿਸੇ ਲਈ ਵਿਰੋਧ ਨਹੀਂ ਰੱਖਣਾ ਚਾਹੀਦਾ ਮਨ 'ਚ। ਵਾਹਿਗੁਰੂ ਆਪੇ ਸਿੱਧੀਆਂ ਕਰਦਾ ਹਨਾ, ਸਿੱਧੀਆਂ ਨੀਤਾਂ ਨੂੰ ਫਲ ਵਾਹਿਗੁਰੂ ਆਪੇ ਲਾਉਂਦਾ ਗਾ। ਚਲੋ ਜੀ, ਆਪਾਂ ਹੁਣ ਬਾਜ਼ਾਰ 'ਚ ਜਾ ਕੇ ਮਿਲਦੇ ਹਾਂ ਤੁਹਾਨੂੰ। ਜੀ ਆਪਾਂ ਗੁਰਮਨਜੋਤ ਵਾਸਤੇ ਸੂਟ ਦੇਖ ਲਿਆਂਗੇ ਤੇ ਗੁਰਮਨਜੋਤ ਨੂੰ ਕਈ ਰੰਗ ਜੇ ਦਿਖਾਏ ਸੀ ਭਾਈ ਨੇ, ਆਹ ਪਸੰਦ ਆ ਗਿਆ। ਸੈਂਟਰ ਪੈਨਲ ਦੇ ਵਿਚਾਲੇ ਸੈਂਟਰ ਪੈਨਲਾਂ ਦੇ ਫਲਾਵਰ ਬਣਿਆ ਹੋਇਆ ਹੈਗਾ ਤੇ ਇਹ ਹੈਂਡ ਵਰਕ ਦਾ ਸੂਟ ਹੈਗਾ, ਨਾਲ ਸਲਵਾਰ ਤੇ ਕਢਾਈ। ਦੁਪੱਟਾ ਹੈਗਾ। ਬਹੁਤ ਸੋਹਣੀ ਵੈਰਾਈਟੀ ਆ ਰਹੀ ਹੈ ਕੱਪੜਿਆਂ ਦੀ, ਗਰਲ ਲੁੱਕ ਦੀ। ਆਹ ਤੇ ਕਾਲੀ ਕਲਰ ਪਾਇਆ ਹੋਇਆ ਸੀ ਇਹਦੇ ਨਾਲ। ਉਰੇ ਹੀ ਲੈ ਕੇ ਗਈ ਸੀ ਤੁਹਾਡੀ ਦੁਕਾਨ ਤੋਂ।
ਫਰੰਟ ਬੈਕ ਗਲੇ ਵਾਲਾ ਹੈ ਜੀ। ਇਹ ਬੈਕ ਗਲਾ ਵੀ ਬਣਿਆ ਹੋਇਆ।
ਐ ਤਾਂ ਹੁਣ ਸੋਹਣੇ ਲੱਗੀ ਜਾਣਗੇ।
ਨਾਲ ਦੀ ਤੁਹਾਡਾ ਕਰਦੇ ਨੇ।
ਨਾ ਵੀ ਹੈ, ਖਰਚਾ ਬਹੁਤ ਕਰ ਤੇ ਪਹਿਲਾਂ ਲੈ ਲਏ ਸੀ ਵਿਆਹ ਵੇਲੇ ਸੂਟ।
ਇਹ ਤਾਂ ਹੈ ਜੀ।
ਇਹਦਾ ਕੀ ਪ੍ਰਾਈਸ ਹੈ ਵੀਰੇ?
ਇਹ ਆਹੀ 2500 ਥੱਲੇ ਜੀ। ਇਹ ਨਾਲ ਦਾ ਮਸਲੀਨ ਚ ਲੈਣਾ ਹੈ, ਉਹ 1500 ਥੱਲੇ। ਦੋ ਕੱਪੜੇ ਦਾ।
ਤੇ ਮਸਲੀਨ ਚ ਵੀ ਇਹਦੇ ਨਾਲ?
ਹਾਂ ਜੀ, ਮਸਲੀਨ ਦਾ ਵੀ ਮਿਲ ਜੂਗੀ, ਸੇਮ ਨੇ।
ਦਿਖਾਇਓ ਕਿਵੇਂ ਦੀ ਕਢਾਈ ਹੈ।
ਦੀਦੀ, ਇਹੀ ਸੇਮ ਨੇ, ਸੇਮ ਨੇ ਦਿਖਾਓ ਮਸਲੀਨ ਚ ਜੀ ਮੱਕੀ ਦੀ।
ਆਹ ਕੀ ਕੱਪੜਾ ਗਾ?
ਗਲਾਸ ਜੀ, ਇਹ ਉੱਚੀ ਦੂਜੇ ਡਿਜ਼ਾਈਨ ਨੇ ਜੀ। ਇਹ ਦੋ ਡਿਜ਼ਾਈਨ ਨੇ ਸਾਡੀ ਦੁਕਾਨ ਦੇ ਵਿੱਚ, ਇੱਕ ਇਹ ਡਿਜ਼ਾਈਨ, ਇੱਕ ਇਹ ਡਿਜ਼ਾਈਨ।
ਇਹ ਚੀਜ਼ ਪ੍ਰਾਈਸ ਦਾ ਵੀ ਫਰਕ ਹੋਊਗਾ ਨਾ?
ਹਾਂ ਜੀ ਹਾਂ, ਇਹ ਇੱਕੋ ਰੇਟ ਦੇ ਨੇਗੇ, ਇੱਕ ਇਦੋਂ ਮਹਿੰਗਾ ਵੀ ਆਉਂਦਾ ਹੈ।
ਉਹ ਕਿੰਨੇ ਦਾ?
ਹਾਂ, ਇਹ ਸੇਮ ਕਢਾਈ ਮਸਲੀਨ। ਗੁੜੀਆ ਦਾ ਇਹੀ ਕਰਨਾ ਨੀ।
ਹਾਂ ਵੀ।
ਹਾਂਜੀ।
ਲਓ ਮੈਂ ਕੱਢ ਦਿੰਦਾ। ਆਹ ਦੁਪੱਟਾ ਹੈ।
ਇੱਕ ਆਹ ਕਰ ਦੋ, ਫਿਰ ਦੇਖ ਲਓ। ਦੋਨੇ ਸੂਟ ਕਰ ਦੋ।
ਨਹੀਂ ਵੀਰੇ।
ਇਹਦਾ ਕੀ ਪ੍ਰਾਈਸ ਹੈ ਵੀਰੇ ਇਹ ਸੂਟਾਂ ਦਾ?
ਕੋਈ ਲਾ ਦਾਂਗੇ।
ਹੋਰ ਦੱਸੋ ਕੁਛ? ਬਾਕੀ ਬਾਦਲ ਨਾ ਹੈ ਭਾਈ, ਬਾਦਲ ਪਾ।
ਜਗਤੀ ਨਹੀਂ ਉਹ।
ਦਿਖਾ ਦੇਣਗੇ ਉਹ ਆ ਕੇ।
ਪਾ ਕੇ ਦੇਖੋ ਸਾਈਜ਼।
ਗੁੱਟ ਦੇ ਮੇਰਾ ਬੂ ਹੈ ਨਹੀਂ।
ਪਊ ਕੁੜਤੇ ਪਜਾਮੇ ਨਾਲ।
ਕੁੜਤੇ ਪਜਾਮੇ ਲਈ ਹੈ ਡੈਡੀ ਇਹ।
ਕੌਣ ਆ ਬਾਈ? ਇੱਕ ਮਿੰਟ। ਹੋਰ ਬੋਲੋ।
ਅਸੀਂ ਤਾਂ ਹੁਣ ਗੱਡੀ ਤਾਂ ਤੂੜੀ ਵਾਲੀ ਸਭਾਤ ਵਾਂਗੂ ਭਾਈ।
ਆਏ ਅਸੀਂ ਸਵਿਫਟ ਚ ਥਾਰ ਲੈ ਲਈ।
ਅਸੀਂ ਤਾਂ ਸਵਿਫਟ ਗੱਡੀ 'ਚ ਥਾਰ ਧਰ ਲਈ ਬਰਾਦਰ ਦੀ।
ਦੇਖ ਭਾਈ, ਸਾਈਡ ਦਾ ਦੇਖ, ਕਿਉਂ ਲਾਈ ਜਾਂਦਾ ਇਹ ਵਿਕਟਰ।
ਇੱਕ ਬਾਜ਼ਾਰ 'ਚ ਭੀੜ ਹੈ, ਇੱਕ ਗੱਡੀ ਵੀ ਫੁੱਲ ਹੈਗੀ, ਡੱਗੀ ਅੜੀ ਨਹੀਂ ਹੋਈ ਸਾਡੀ, ਬੰਦ ਨਹੀਂ ਹੋਈ ਡੱਗੀ ਆਪਣੀ ਗੱਡੀ ਦੀ।
ਬੱਤੀਆਂ ਮਾਰਦੀ ਹੈ ਗੱਡੀ।
ਬੱਤੀਆਂ ਮਾਰੀ ਹੁਣ ਤਾਂ ਮਾਰਨੀ ਨੀ ਵਿਚਾਰੀ ਨੇ। ਹੁਣ ਖੁੱਲੀ ਆ ਡੱਗੀ। ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਮੈਂ ਵੀ ਮਸਾਂ ਬੈਠੀ ਆਂਗੀ, ਮੇਰੇ ਗੋਦੀ 'ਚ ਲਿਫਾਫੇ ਨੇਗੇ ਤੇ ਬਾਕੀ ਲਿਫਾਫੇ ਨੇਗੇ, ਬਾਕੀ ਮਗਰ ਗੱਡੀ ਆ, ਗੁਰਮਨ ਵੀ ਵਿੱਚ ਉਹ ਬੈਠੀ ਹੈਗੀ ਇੱਕ ਪਾਸੇ, ਸੀਟ ਖੋਲ ਕੇ ਧਰੀ ਹੈਗੀ ਵਿੱਚ ਗੱਡੀ। ਤੇ ਇਸ ਤਰ੍ਹਾਂ ਭਾਈ ਅਸੀਂ ਸ਼ਾਪਿੰਗ ਕੀਤੀ ਹੈਗੀ। ਬਹੁਤ ਟਾਈਮ ਹੋ ਗਿਆ ਸਾਨੂੰ ਘਰੋਂ ਆਏ ਨੂੰ, 11 ਵਜੇ ਦੇ ਆਏ ਆ। ਜਿਹੜਾ ਟਾਈਮ ਹੈ ਹੁਣ 2:15 ਹੋ ਗਏ ਨੇ, 2:45 ਵਜੇ ਨੂੰ ਘਰੇ ਜਾਵਾਂਗੇ ਮੱਝਾਂ।
2:15 ਹੋ ਗਏ।
ਸੂਟਾਂ ਦੀ ਦੁਕਾਨ ਤੇ ਬੜਾ ਟਾਈਮ ਲੱਗ ਗਿਆ।
ਹਾਂ, ਉੱਥੇ ਉਹਨਾਂ ਨੇ ਬਾਹਲਾ ਟਾਈਮ ਲਵਾ।
ਹੈਪੀ ਤਾਂ ਚੀਜ਼ ਦੇਣ ਚ ਹੀ ਨਹੀਂ ਆਉਂਦਾ।
ਹੋਰ ਚੀਜ਼ ਨਹੀਂ ਦੇਣ ਚ ਇੱਕ ਨਾ ਰਸ਼ ਬਾਹਲਾ ਗਾ, ਠੰਡ ਕਰਕੇ ਹਰ ਇੱਕ ਦੁਕਾਨ ਤੇ ਭੀੜ ਜ਼ਿਆਦੇ ਹੈਗੀ। ਤੇ ਹਜੇ ਮੇਰੇ ਬੂਟ ਬਾਟ ਰਹਿ ਗਏ, ਚੱਲ ਹੁਣ ਤਾਂ ਆ ਗਏ ਬਸ ਜਿਹੜੇ ਆਉਣੇ।
ਇਹਨੂੰ ਛੱਡ ਕੇ ਕਿਵੇਂ ਆਵਾਂਗੇ?
ਹੂੰ, ਹਾਂ, ਇਹਨੂੰ ਲੈ ਕੇ ਕਿਵੇਂ ਜਾਵਾਂਗੇ?
ਲਿਆਉਣ ਵੇਲੇ ਵੀ ਜੱਬਰ ਪੂਰਾ।
ਹੋਰ ਜਦੋਂ ਉੱਥੇ ਕੋਟ ਦੁੰਨੇ ਲੈ ਜਾਵਾਂਗੇ ਫਿਰ ਵੀ ਔਖਾ ਹੋਊਗਾ।
ਵੱਡੀ ਗੱਡੀ ਹੋਵੇ ਕੋਈ ਜਾਂ ਫਿਰ।
ਚਾਚੇ ਗੱਲ ਡਿੱਗੀ ਚ ਤਾਂ ਡਿੱਗ ਜੂ।
ਉਹਨਾਂ ਦੀ ਡੱਗੀ ਟਿਕ ਜੂ ਚਾਚੇ ਕਹਿਣੀ ਚ।
ਹਾਂ, ਤਾਂ ਬਾਹਲੀ ਵੱਡੀ ਡਿੱਗੀ ਹੈ।
ਬਸ ਫਿਰ ਉਹ ਚਾਚੀ ਕਹਿਣੀ ਗੱਡੀ ਧਰ ਲਾਂਗੇ।
ਤਾਂ ਕਿਵੇਂ ਮਰਜ਼ੀ ਧਰ ਲਓ, ਇਹ ਤਾਂ ਬਾਹਲੀ ਵੱਡੀ ਡਿੱਗੀ ਹੈ।
ਇਹ ਤਾਂ ਵਿਚਾਲੜ ਦੇ ਦਿਨ ਹੀ ਲੈ ਜਾਣਾ ਪਊ ਆਪਾਂ ਨੂੰ ਸਾਰਾ ਕੱਪੜਾ ਲੀੜਾ ਸਮਾਨ। ਵਿਚਾਲੜ ਦੇ ਦਿਨ ਲੈ ਜਾਵਾਂਗੇ। ਤੁਹਾਨੂੰ ਦਿਖਾਵਾਂਗੇ ਆਪਣੀ ਸ਼ਾਪਿੰਗ, ਜ਼ਰੂਰ ਦੇਖੋ। ਜੇ ਵਧੀਆ ਲੱਗੀ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਅੱਗੇ ਸ਼ੇਅਰ ਕਰ ਦਿਓ ਹਨਾ। ਸਾਨੂੰ ਇੰਨੀ ਖੁਸ਼ੀ ਆ ਸਾਡੇ ਦੋਤੇ ਦੀ ਹਨਾ, ਮਸਾ ਮਸਾ ਸਾਡੇ ਦੋਤਾ ਹੋਇਆ, ਇੱਕ ਇੱਕ ਦੋਤਾ ਸਾਡੇ। ਤੇ ਜੇ ਇੱਕ ਆ ਚਾਹੇ ਦੋ ਨੇ ਹਨਾ, ਮੋਹ ਤਾਂ ਅੱਡੋ ਅੱਡ ਹੁੰਦਾ ਹੈਗਾ, ਪਰ ਜਿਹੜੇ ਖੁਸ਼ੀ ਹੁੰਦੀ ਆ ਉਹ ਪ੍ਰੋਗਰਾਮ ਦੀ, ਚਾਹੇ ਦੋਤੇ ਦਾ ਵਿਆਹ ਹੋਵੇ, ਚਾਹੇ ਲੋਹੜੀ ਹੋਵੇ, ਚਾਹੇ ਦੋਤੇ ਦੀ ਪੰਜੀਰੀ ਲੈ ਕੇ ਜਾਣਾ ਹੋਵੇ, ਇੰਨੀ ਖੁਸ਼ੀ ਨਾਲ। ਪਹਿਲਾਂ ਅਸੀਂ ਤੁਸੀਂ ਦੇਖੀਆਂ ਹੋਣਗੀਆਂ ਜਿਹੜੀਆਂ ਆਪਣੀਆਂ ਪੰਜੀਰੀ ਵਾਲੀਆਂ ਵੀਡੀਓ 'ਤੇ ਅਸੀਂ ਇੰਨੀ ਖੁਸ਼ੀ ਨਾਲ ਸ਼ਾਪਿੰਗ ਕਰੀ ਸੀ ਔਰ ਬਹੁਤ ਖੁਸ਼ੀ ਨਾਲ। ਲੋ ਜੀ, ਲੋ ਜੀ, ਗੱਡੀ 'ਚ ਉਤਰਿਆ, ਗੱਡੀ ਭਰੀ ਭਰਾਈ, ਥਾਰ ਲਿਆਂਦੀ ਭਾਈ ਥਾਰ।
ਆ ਸਿੱਟ ਦਾ ਮੈਂ।
ਆਹ ਤਾਂ ਵੱਡੀ ਡਿੱਗੀ ਹੈ। ਉਹ ਸਮਾਨ ਕੱਢ ਪਹਿਲਾਂ ਉਹਦਾ।
ਇਹ ਸੀਟ ਇਕੱਠੀ ਕਰ ਲੋ, ਲਿਫਾਫੇ ਕੱਢ ਲੈ ਜਿਹੜੀ ਤੇ ਗੋਦੀ 'ਚ ਤੀ। ਜਮਾ ਭਰੀ ਪਈ ਐ ਗੱਡੀ ਆਪਣੀ।
ਸਵਿਫਟ ਚ ਥਾਰ ਆਈ ਆ ਹੈ।
ਹਾਂ, ਸਵਿਫਟ ਥਾਰ। ਉਹ ਮੱਝਾਂ ਕਿਵੇਂ ਡਰ ਗਈਆਂ ਦੇਖੀ ਵੀ ਟਾਕੀ ਖੋਲ ਲਈ।
ਕਿਹੜਾ ਬਟਨ ਲੱਗਾ?
ਖੜ ਜਾ, ਆਹ ਪਾ ਦਈਏ ਵਿੱਚ।
ਦਿਖ ਨਹੀਂ ਰਹੀ।
ਆਹ ਲੈ ਆਈ ਆਏ ਥੱਲੇ ਤੱਕ। ਇਹ ਫਸੀ ਹੋਈ ਆ, ਬਸ ਰਹਿਣ ਦੇ, ਹੀ ਕੱਢ ਲਾਂਗੇ।
ਕੱਢੋ ਭਾਈ, ਬੋਚ ਕੇ ਲਾ ਗੁਰਮਨ।
ਖੜ ਜਾ, ਆ ਤਾਰ ਪਾਉਣੀ ਹੈ ਇਹਦੇ ਵਿੱਚ।
ਇਹ ਪਹਿਲਾਂ ਤਾਰ ਲਈਏ, ਬਾਅਦ ਚ ਪੈ ਜੂਏ ਤਾਂ।
ਚੱਲ
ਹੌਲੀ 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 ਹੌਲੀ।
ਹੌਲੀ ਗੁਰਮਨ, ਧੱਕਾ ਨਾ ਕਰ।
ਤਹਾਂ ਲੱਗਦੀ ਹੈ, ਤਹਾਂ ਲੱਗਦੀ ਹੈ, ਖੜ ਜਾ।
ਇਹ ਕਿਹੜਾ ਛੋਟੀ ਕਹਾਣੀ ਆ ਵੀ।
ਉਹਦੇ ਉਹ ਸੀਟ ਲਾਉਣੀ ਪਊ ਯਾਰ।
ਉਹ ਸੀਟ ਵਿੱਚ ਫਸੀ ਪਈ ਹੈ ਡੈਡੀ।
ਸੀਟ ਉਹ ਕਰੋ, ਜਿਵੇਂ ਧਰਨ ਵੇਲੇ ਉਹਨਾਂ ਨੇ ਸਿੱਟੀ ਤੇ ਸੀਟ।
ਆਦਰ ਦੀ ਨਾਨੀ ਨੂੰ ਔਖਾ ਹੋ ਗਿਆ ਦੀ ਗੱਡੀ ਉਹਨਾਂ ਲਓ ਭਾਈ।
ਹਾਂ,
ਕਹਿੰਦੀ ਮੇਰੀ ਦੋਹਤੇ ਨੂੰ ਗੱਡੀ ਲਿਆ ਕੇ ਦਿਓ।
ਅੱਜ ਭਾਜੀ ਵੱਢੀ ਹੈਗੀ,
ਤੇ ਪਾਪਾ ਨੇ।
ਮਾਂ ਵੱਢੀ ਪਈ ਆ। ਲਾ ਲਾ ਉਹ ਸਮਾਨ ਦੂਜਾ ਲੋ ਕਰ ਚੱਕ।
ਮੂਹਰੇ ਪਿਆ ਸਾਰਾ।
ਹਾਂ, ਆ ਡੱਗੀ ਦਾ।
ਖੜ ਜਾ, ਮੈਂ ਆਪੀ ਕਰਕੇ ਲਾ ਮੋਟਰ।
ਅੱਛਾ ਠੀਕ ਆ ਜੀ।
ਯਾਰ ਮੋਟਰ ਮਾਰ ਦੇ ਕੀ ਹੈ?
ਆ ਬੰਨਿਆ ਹੋਇਆ ਰਿਮੋਟ ਵਿੱਚ ਹੀ।
ਇਹਦਾ ਮੈਂ ਆਪੀ ਲਾ ਦੂੰਗਾ ਲੋਟ।
ਚੱਲ ਆ ਲਾ ਲੈ, ਭਾਂਡੇ ਲਾ ਲੈ ਸਿੱਧਾਂ ਵਾਲੀ। ਚੱਲ ਚੱਲ ਬਸ।
ਬਸ।
ਹੁਣ ਤੇਰਾ ਡੈਡੀ ਗੱਡੀ ਭੁੱਖੇ ਤੇ ਹਾਏ ਤੜਕੇ ਦੇ ਗਿਆਂਗੇ।
ਮੈਂ ਸੂਟ ਲੈ ਆਈ।
ਚਾਹ ਪੀਣੇ। ਲੋ ਜੀ, ਆਪਾਂ ਨਾ ਸਵੇਰ ਦੇ ਗਿਆਂਗੇ ਭੁੱਖੇ ਤੇ ਹਾਏ ਹਨਾ ਸ਼ਾਪਿੰਗ ਕਰਨ, ਤੇ ਨੇ ਮੱਥਾ ਟੇਕ ਕੇ ਆਏ ਨੇ, ਸ਼ਾਪਿੰਗ ਕਰ ਲਿਆ। ਹੁਣ ਭੁੱਖ ਵੀ ਬਹੁਤ ਲੱਗੀ ਪਈ ਹੈ, ਵੀਡੀਓ ਵੀ ਬਹੁਤ ਲੰਮੀ ਹੋ ਗਈ। ਆਪਾਂ ਕੀ ਕੁਛ ਲਿਆਵਾਂਗੇ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਲਿਫਾਫੇ ਭਰੇ ਭਰਾਏ, ਹਜੇ ਗੱਡੀ 'ਚ ਸਮਾਨ ਹੋਰ ਲਾਉਣ ਵਾਲਾ ਪਿਆ, ਆਪਾਂ ਲਾਉਣੇ ਆਂਗੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਆਪਣੇ ਦੋਹਤੇ ਦੀ ਆ ਗਈ ਹੈ ਗੱਡੀ, ਤੇ ਇਹ ਤੁਹਾਨੂੰ ਚਲਾ ਕੇ ਦਿਖਾਵਾਂਗੇ ਅਗਲੀ ਵੀਡੀਓ 'ਚ, ਕਿਉਂਕਿ ਹੁਣ ਵੱਡੀ ਹੋ ਗਈ ਵੀਡੀਓ, ਸਾਨੂੰ ਭੁੱਖ ਵੀ ਬਹੁਤ ਲੱਗੀ ਪਈ ਹੈਗੀ, ਸਵੇਰ ਦੇ ਗਿਆਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ ਤੇ ਵੀਡੀਓ ਅੱਗੇ ਸ਼ੇਅਰ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।